ਕਿਸੇ ਦਾ ਦੁੱਖ ਦੇਖ ਕੇ ਉਸ ਨੂੰ ਦੂਰ ਕਰਨ ਦੀ ਕੋਸ਼ਿਸ਼ ਕਿੰਨਾ ਨੇੜੇ ਲੈ ਜਾਂਦੀ ਹੈ ਸਾਨੂੰ ਇਨਸਾਨੀਅਤ ਦੇ। ਇਨਸਾਨਾਂ ਦੇ ਲਈ ਕਈ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਇਸ ਤਰ੍ਹਾਂ ਹੀ ਬਣੀਆਂ ਅਤੇ ਕੰਮ ਕਰਦੀਆਂ ਨੇ, ਪਰ ਜਾਨਵਰਾਂ ਲਈ ਉਹ ਅਪਾਹਜ ਜੋ ਆਪਣੇ ਲਈ ਵੀ ਕੁਝ ਨਹੀਂ ਕਰ ਸਕਦੇ ਅਤੇ ਸ਼ਾਇਦ ਦੂਸਰੇ ਦੀ ਖਾਤਰ ਆਪਣੀ ਜਾਨ ਵੀ ਦੇ ਦਿੰਦੇ ਆ, ਇਹਨਾਂ ਦਰਵੇਸ਼ਾਂ ਦੇ ਲਈ ਬਹੁਤ ਘੱਟ ਸੰਸਥਾਵਾਂ ਜਾਂ ਲੋਕ ਉੱਠ ਕੇ ਖੜ੍ਹਦੇ ਆ, ਜਿਨ੍ਹਾਂ ਨੂੰ ਸਮਾਜ ਦੀ ਨਫ਼ਰਤ ਦਾ ਵੀ ਸਾਹਮਣਾ ਕਰਨਾ ਪੈਂਦਾ। ਪਰ ਫਿਰ ਵੀ ਕੁਝ ਇਸ ਤਰ੍ਹਾਂ ਦੀਆਂ ਡੋਗ ਲਵਰਸ ਦੀਆਂ ਐਨ ਜੀ ਓਜ਼ ਨੇ, ਸੁਸਾਇਟੀਜ਼ ਨੇ। ਇਸੇ ਤਰ੍ਹਾਂ ਦੀ ਇੱਕ ਸੁਸਾਇਟੀ ਹੈ, ਰਜਿਸਟਰਡ ਆ, ਲਿਵ ਐਂਡ let ਲਿਵ ਦਰਵੇਸ਼ ਦਇਆ ਸੁਸਾਇਟੀ। ਇਹ ਹੈ ਜੀ ਭਾਰਤ ਦਾ ਇੱਕ ਸੂਬਾ ਪੰਜਾਬ, ਜਿਹਦਾ ਜ਼ਿਲ੍ਹਾ ਲੁਧਿਆਣਾ, ਅਤੇ ਲੁਧਿਆਣੇ ਦੇ ਵਿੱਚ ਅੱਗੋਂ ਮੁੱਲਾਂਪੁਰ ਦੇ ਕਸਬੇ ਦੇ ਵਿੱਚ ਇਹ ਸੰਸਥਾ ਬਣੀ ਹੈ। ਜੰਗਪੁਰ ਨੂੰ ਜਾਂਦੇ ਰਾਹ ਦੇ ਉੱਤੇ ਫਾਟਕਾਂ ਦੇ ਕੋਲ ਹੀ ਇਹ ਸੰਸਥਾ, ਜਿਹਦੇ ਵਿੱਚ ਬਹੁਤ ਸਾਰੇ ਅਪਾਹਜ, ਜ਼ਖਮੀ, ਬਿਮਾਰ ਲੋਕਾਂ ਵੱਲੋਂ ਕਿਸੇ ਤਰ੍ਹਾਂ ਸ਼ੋਸ਼ਣ ਕਰਕੇ, ਕੁੱਟਮਾਰ ਕਰਕੇ ਸੜਕਾਂ 'ਤੇ ਸੁੱਟੇ ਹੋਏ, ਛੱਡੇ ਹੋਏ ਕੁੱਤਿਆਂ ਦਾ, ਛੋਟੇ ਛੋਟੇ ਕਤੂਰੇ ਕਤੂਰੀਆਂ ਦਾ ਇਲਾਜ ਹੁੰਦਾ। ਕੋਈ ਜ਼ਖਮੀ ਆ, ਕਿਸੇ ਦੇ ਇੱਟਾਂ ਵੱਟੇ ਮਾਰੇ ਆ, ਕਿਸੇ ਦੇ ਸਿਰ 'ਚ ਡਾਂਗਾਂ ਮਾਰੀਆਂ ਨੇ, ਉਹਨਾਂ ਸਾਰਿਆਂ ਨੂੰ, ਇੱਥੋਂ ਤੱਕ ਕਿ ਇੱਕ ਅਜਿਹਾ ਦਰਵੇਸ਼ ਹੈ ਸਾਡੇ ਕੋਲ ਜਿਹਦੇ ਕਿ ਨੱਕ ਦੇ ਉੱਤੇ ਕਹੀ ਮਾਰ ਕੇ ਮੂੰਹ ਹੀ ਵੱਢਤਾ, ਨੱਕ ਵੱਢਿਆ ਪਿਆ, ਉਹ ਬੱਚਿਆਂ ਨੂੰ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਸੰਭਾਲਣ ਦੀ, ਪਿਆਰ ਦੇਣ ਦੀ, ਸਹਾਰਾ ਦੇਣ ਦੀ, ਉਹਨਾਂ ਦਾ ਵਿਸ਼ਵਾਸ ਜਿੱਤਣ ਦੀ, ਜਿੰਨੀ ਵੀ ਉਹਨਾਂ ਦੀ ਜ਼ਿੰਦਗੀ ਆ ਉਹਨੂੰ ਕੁਝ ਸੌਖਾ ਕਰ ਸਕੀਏ, ਥੋੜ੍ਹਾ ਮੋਟਾ ਦੁੱਖ ਤਾਂ ਘਟਾ ਸਕੀਏ ਇਹਨਾਂ ਦਾ, ਜਿਹੜੇ ਵਿਚਾਰੇ ਬੋਲ ਕੇ ਨਹੀਂ ਦੱਸ ਸਕਦੇ, ਆਪਣਾ ਇਲਾਜ ਆਪ ਨਹੀਂ ਕਰ ਸਕਦੇ।
ਬਾਰਾਂ ਵੱਜ ਕੇ ਤੇਰਾਂ ਮਿੰਟ ਹੋ ਗਏ।
ਅਤੇ ਸ਼ਾਇਦ ਇਹ ਉਹ ਦਰਵੇਸ਼ ਆ ਜਿਨ੍ਹਾਂ ਦਾ ਇਲਾਜ ਹਸਪਤਾਲਾਂ ਦੇ ਵਿੱਚ ਵੀ ਲੋਕ ਨਹੀਂ ਕਰਾ ਸਕਦੇ, ਕਿਉਂਕਿ ਸਾਰਿਆਂ ਦੇ ਕੋਲ ਇੰਨੀ ਮਾਇਕ ਗੁੰਜਾਇਸ਼ ਵੀ ਨਹੀਂ ਹੁੰਦੀ, ਅਤੇ ਜੇ ਹਸਪਤਾਲ 'ਚੋਂ ਇਲਾਜ ਹੋ ਵੀ ਜਾਵੇ ਫਿਰ ਵੀ ਉਹਨਾਂ ਨੂੰ ਰੱਖਣ ਲਈ ਕੁਝ ਹਫ਼ਤੇ, ਮਹੀਨੇ ਚਾਹੀਦੇ ਆ। ਹੌਲੀ ਹੌਲੀ ਜਾ ਕੇ ਇਹਨਾਂ ਦੇ ਜ਼ਖਮ ਭਰਦੇ ਆ, ਹੌਲੀ ਹੌਲੀ ਇੰਨਾ ਸੁਧਾਰ ਆਉਂਦਾ। ਅਤੇ ਕਈ ਇਸ ਤਰ੍ਹਾਂ ਦੇ ਦਰਵੇਸ਼ ਜਿਨ੍ਹਾਂ ਨੂੰ ਕਿ ਗੁਰਦਿਆਂ ਦੀ ਸਮੱਸਿਆ, ਜਿਨ੍ਹਾਂ ਨੂੰ ਕੋਈ ਪੱਕੀਆਂ ਅਜਿਹੀਆਂ ਬਿਮਾਰੀਆਂ ਸ਼ਾਇਦ ਜਿਨ੍ਹਾਂ ਤੋਂ ਕਦੇ ਠੀਕ ਹੀ ਨਹੀਂ ਹੋ ਸਕਦੇ, ਫਿਰ ਵੀ ਜ਼ਿੰਦਗੀ ਤੋਂ ਲੈ ਕੇ ਮੌਤ ਤੱਕ ਦਾ ਸਫ਼ਰ ਤਾਂ ਕੱਢਣਾ ਹੀ ਹੁੰਦਾ।
ਜਦੋਂ ਗੇਟ 'ਚੋਂ ਐਂਟਰ ਕਰਦੇ ਆ ਨਵੇਂ ਪੁਰਾਣੇ ਚਿਹਰੇ ਕਿਵੇਂ ਆ ਕੇ ਸਾਰੇ ਝੁਰਮਟ ਪਾਉਂਦੇ। ਆ ਨਵਾਂ ਆਇਆ
ਉਹਦੇ ਲਈ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਇਹਨਾਂ ਦਾ ਸਹਾਰਾ ਬਣੀਏ।
ਆ ਮੁੱਠੂ
ਇਹਨਾਂ ਨੇ ਆਦਮ ਸਮੇਂ ਤੋਂ ਲੈ ਕੇ ਇਨਸਾਨ ਦੀ ਮਦਦ ਕੀਤੀ, ਵਫਾਦਾਰੀ ਨਿਭਾਈ, ਅਤੇ ਆਪਾਂ ਇਹਨਾਂ ਦੇ ਜ਼ਖਮਾਂ 'ਤੇ ਕੋਈ ਮੱਲ੍ਹਮ ਪੱਟੀ ਤਾਂ ਕਰ ਸਕੀਏ।
ਆ ਜਾ, ਆ ਜਾ, ਆ ਜਾ, ਆ ਵੇ ਜ਼ਖਮ ਹੋਰ ਵਧਾਇਆ ਨਾਲੇ ਪੰਗੇ ਲੈ ਕੇ ਫੇਰ ਆ ਗਿਆ। ਹਾਂ ਮਿੱਠੂ,
ਆਓ ਸਾਡੇ ਨਾਲ, ਸਾਨੂੰ ਸਹਿਯੋਗ ਕਰੋ।
ਆ ਵੀ ਆ ਗਏ ਵਿਚਾਰੇ ਹਨਾ। ਇਹਦੀ ਲੱਤ 'ਚ ਟਿਊਮਰ ਕੱਢਿਆ ਸੀਗਾ।
ਅਸੀਂ ਤੁਹਾਡੇ ਸਹਿਯੋਗ ਦੀ ਉਡੀਕ ਦੇ ਵਿੱਚ ਹਾਂ।
ਚਲੋ ਚਲੋ ਵੀ ਚਲੋ। ਇਹਦੇ ਮੈਨੂੰ ਪਿਸਟਲ ਲੱਗਦਾ, ਸਟਾਰਟ ਆ ਗਿਆ ਤੇ ਹੌਸਲਾ ਦਾ ਖਹਿੜਾ ਹੀ ਨਹੀਂ ਛੱਡਦਾ।
ਆਪਣੇ ਵੱਲੋਂ ਕਦਮ ਅੱਗੇ ਵਧਾ ਰਹੇ ਹਾਂ। ਤੁਸੀਂ ਵੀ ਭਾਵੇਂ ਪੂਰੀ ਸੁਵਿਧਾ ਸੰਪੰਨ ਹੋ, ਆਪਣੇ ਜੀਵਨ 'ਚ ਖੁਸ਼ ਹੋ ਤਾਂ ਹੋਰ ਖੁਸ਼ੀਆਂ ਭਰ ਲਓ, ਅਤੇ ਜੇ ਤੁਸੀਂ ਜੀਵਨ ਤੋਂ ਉਪਰਾਮ ਨਿਰਾਸ਼ ਹੋ ਚੁੱਕੇ ਹੋ ਤਾਂ ਜ਼ਰੂਰ ਆਓ ਸਾਡੇ ਕੋਲ, ਸਾਡੇ ਨਾਲ ਜੁੜੋ, ਤੁਹਾਡੇ ਦਿਲ ਦਾ ਦਰਦ ਘਟੇਗਾ।
ਤੇ ਮੇਰੇ ਸ਼ੰਕੂ ਸ਼ੰਕੂ ਨੂੰ ਵੀ ਭਜਾ। ਚਲੋ ਬਈ ਚਲੋ।
ਤੁਹਾਡੇ ਮਨ ਨੂੰ ਇੰਨਾ ਕੁ ਸਕੂਨ ਮਿਲੇਗਾ, ਇੱਕ ਵਾਰੀ ਸੇਵਾ ਕਰਕੇ ਵੇਖੋ। ਅਤੇ ਜੇ ਤੁਸੀਂ ਕੋਲ ਆ ਕੇ ਵੀ ਸੇਵਾ ਨਹੀਂ ਕਰ ਸਕਦੇ, ਜਿੱਥੇ ਵੀ ਕਿਤੇ ਰਹਿੰਦੇ ਹੋ, ਸੱਤ ਸਮੁੰਦਰ ਪਾਰ ਵੀ ਭਾਵੇਂ ਰਹਿੰਦੇ ਹੋਵੋ, ਤਾਂ ਵੀ ਤੁਸੀਂ ਸਾਡੀ ਮਦਦ ਕਰੋ ਮਾਇਕ ਤੌਰ 'ਤੇ, ਕਿਉਂਕਿ ਬਹੁਤ ਫੰਡਸ ਦੀ ਲੋੜ ਹੁੰਦੀ ਹੈ ਸਾਨੂੰ ਇਹਨਾਂ ਨੂੰ ਫੀਡ ਕਰਨਾ। ਕਿਉਂਕਿ ਜੇ ਆਪਾਂ ਇਸ ਸੰਸਥਾ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਤਕਰੀਬਨ ਇੱਕ ਸੌ ਵੀਹ ਤੀਹ ਦੇ ਕਰੀਬ ਦਰਵੇਸ਼ ਨੇ ਅਤੇ ਉਹਨਾਂ 'ਚੋਂ ਤਕਰੀਬਨ ਸੌ ਤਾਂ ਅਜਿਹੇ ਆ ਜਿਹੜੇ ਜਾਂ ਅਪਾਹਜ ਨੇ, ਜਿਨ੍ਹਾਂ ਦੇ ਇਲਾਜ ਚੱਲ ਰਹੇ ਨੇ। ਤਾਂ ਉਹਨਾਂ ਬੱਚਿਆਂ ਦੀ ਸਾਂਭ ਸੰਭਾਲ ਲਈ ਬਹੁਤ ਜ਼ਰੂਰਤ ਆ। ਸਫਾਈ ਦਾ ਕੰਮ ਵੀ ਚੱਲਦਾ ਸ਼ੈਲਟਰ ਦੇ ਵਿੱਚ, ਉਸਾਰੀ ਦੇ ਕੰਮ ਵੀ ਚੱਲਦੇ ਨੇ। ਇਹਨਾਂ ਦਰਵੇਸ਼ਾਂ ਨੂੰ ਤਿੰਨ ਟਾਈਮ 'ਤੇ ਖਵਾਉਣਾ ਪਿਆਉਣਾ ਹੁੰਦਾ, ਦਵਾਈਆਂ ਦੇਣੀਆਂ, ਟੋਨਿਕਸ ਦੇਣੀਆਂ, ਇਹਨਾਂ ਦੀ ਐਕਸਰਸਾਈਜ਼ ਕਰਾਉਣੀ, ਕਸਰਤ ਕਰਾਉਂਦਿਆਂ ਕਰਾਉਂਦਿਆਂ ਮਾਲਿਸ਼ ਕਰਨੀ, ਫਿਜ਼ੀਓਥੈਰੇਪੀ, ਇਹ ਸਾਰਾ ਕੁਛ ਕਰਨਾ ਹੁੰਦਾ। ਕੁਛ ਮਸ਼ੀਨਾਂ ਨਾਲ, ਕੁਛ ਹੱਥਾਂ ਦੇ ਨਾਲ ਇਹ ਕੰਮ ਹੁੰਦੇ ਆ।
ਅਫਰੀਕੇ ਤੋਂ ਆਇਆ ਡੌਗ।
ਫਿਰ ਇਹਨਾਂ ਨੂੰ ਗਰਮੀਆਂ ਤੋਂ ਬਚਾਉਣਾ, ਠੰਡ ਤੋਂ ਬਚਾਉਣਾ, ਉਸੇ ਤਰ੍ਹਾਂ ਹੀ ਵੱਖੋ ਵੱਖਰੇ ਕੋਈ ਪੱਖਿਆਂ ਦਾ ਪ੍ਰਬੰਧ, ਕੋਈ ਕੂਲਰ, ਏ ਸੀ ਲਾਉਣੇ ਅਤੇ ਸਿਆਲਾਂ ਦੇ ਵਿੱਚ ਹੀਟ ਪੈਡ ਦੇਣੇ, ਹੀਟਰ ਲਾਉਣੇ ਅਤੇ ਇਹਨਾਂ ਦੇ ਕੰਬਲ ਵਾਰ-ਵਾਰ ਵਿਛਾਉਣੇ, ਕਿਉਂਕਿ ਬੱਚੇ ਅਪਾਹਜ ਨੇ, ਫਿਰ ਖਰਾਬ ਕਰ ਲੈਂਦੇ ਆ, ਕੋਈ ਖੂਨ ਨਾਲ ਲਿਬੜ ਜਾਂਦਾ, ਕੋਈ ਕੁਛ।
ਇਹਦੀ ਫਿਜ਼ੀਓਥੈਰੇਪੀ ਹੋ ਰਹੀ ਹੈ ਦਿਨ 'ਚ ਦੋ ਟਾਈਮ। ਇਹਦੀ ਇਹਦੀਆਂ ਲੱਤਾਂ ਦੇ ਭਾਰ ਦੇ ਕੇ ਖੜਾਉਣ ਦੀ ਕੋਸ਼ਿਸ਼ ਕਰਦੇ ਹਾਂ, ਥੋੜ੍ਹਾ ਥੋੜ੍ਹਾ ਤੋਰਨ ਦੀ ਵੀ। ਬੱਚਾ ਬੜਾ ਫਰੈਂਡਲੀ ਆ, ਥੋੜ੍ਹੇ ਥੋੜ੍ਹੇ ਕਦਮ ਤੁਰਦਾ ਫਿਰ ਇਹ, ਪਰ ਇਹਦੇ ਪੈਰ ਹੇਠੋਂ ਮੁੜ ਜਾਂਦੇ ਆ ਵਾਰ-ਵਾਰ, ਉਹ ਸਿੱਧੇ ਕਰਨੇ।
ਸੋ ਇਹਨਾਂ ਸਾਰਿਆਂ ਲਈ ਅਤੇ ਇੱਥੇ ਬਸ ਨਹੀਂ, ਸਾਡੀ ਸੰਸਥਾ ਇਹ ਵੀ ਕੋਸ਼ਿਸ਼ ਕਰਦੀ ਹੈ ਕਿ ਜੋ ਬੱਚੇ ਠੀਕ ਹੋ ਗਏ ਉਹਨਾਂ ਨੂੰ ਉਹਨਾਂ ਦੇ ਹੀ ਪਿੱਤਰੀ ਥਾਂ 'ਤੇ ਰਿਲੀਜ਼ ਕੀਤਾ ਜਾਵੇ। ਪਰ ਕਈ ਵਾਰ ਉਹਨਾਂ ਦੇ ਉਹਨਾਂ ਨੂੰ ਇੱਥੇ ਲਿਆਉਣ ਵਾਲੇ ਜਿਹੜੇ ਕੇਅਰ ਟੇਕਰਸ ਆ ਮੁੜ ਕੇ ਵਾਪਸ ਨਹੀਂ ਆਉਂਦੇ, ਉਹਨਾਂ ਨੂੰ ਲੈ ਕੇ ਨਹੀਂ ਜਾਂਦੇ, ਤਾਂ ਉਹ ਬੱਚੇ ਵੀ ਸਾਡੇ ਕੋਲ ਨੇ। ਅਤੇ ਉਹ ਤੰਦਰੁਸਤ ਬੱਚਿਆਂ ਨੂੰ ਅਗਰ ਪਰਮਾਤਮਾ ਨੇ ਨਵੀਂ ਜ਼ਿੰਦਗੀ ਦਿੱਤੀ ਹੈ ਤਾਂ ਸੰਭਾਲ ਤਾਂ ਉਹਨਾਂ ਦੀ ਵੀ ਕਰਨੀ ਬਣਦੀ ਹੈ ਨਾ। ਹੋਰ ਗੱਲ ਦੱਸਾਂ ਕਿ ਇਸ ਸੰਸਥਾ ਦੇ ਵੱਲੋਂ ਸਰਕਾਰ ਵੱਲ ਨਹੀਂ ਵੇਖਿਆ ਜਾਂਦਾ, ਬਲਕਿ ਆਪ ਹੀ ਫੀਮੇਲ ਡੌਗਸ ਦੇ ਜਾਂ ਮੇਲ ਡੌਗਸ ਦੇ ਵੀ ਸਟਰਲਾਈਜੇਸ਼ਨ ਦੇ ਕੈਂਪ ਬਿਲਕੁਲ ਮੁਫਤ ਚਲਾਏ ਜਾਂਦੇ ਨੇ। ਅਸੀਂ ਡਾਕਟਰ ਨੂੰ ਫੀਸ ਅਦਾ ਕਰਦੇ ਹਾਂ ਅਤੇ ਧੰਨਵਾਦ ਉਹਨਾਂ ਡਾਕਟਰ ਸਾਹਿਬਾਨ ਦਾ ਵੀ ਜੋ ਕਾਫੀ ਘੱਟ ਖਰਚ 'ਤੇ ਸਰਜਰੀਜ਼ ਕਰਕੇ ਜਾਂਦੇ ਨੇ। ਸ਼ੈਲਟਰ ਹੋਮ ਦੇ ਅੰਦਰ ਆਪਰੇਸ਼ਨ ਕੀਤੇ ਜਾਂਦੇ ਆ, ਕਿੰਨੇ ਹੀ ਤਕਰੀਬਨ ਤਿੰਨ ਚਾਰ ਸੌ ਨਸਬੰਦੀ 'ਤੇ ਆਪਰੇਸ਼ਨ ਇੱਥੇ ਹੋ ਚੁੱਕੇ ਨੇ, ਇਸ ਤੋਂ ਵੀ ਜ਼ਿਆਦਾ ਹੋ ਗਏ ਹੋਣਗੇ। ਅਤੇ ਇਹ ਆਪਰੇਸ਼ਨ ਦੇ ਸਦਕਾ ਜਿੱਥੇ ਅਸੀਂ ਇਹਨਾਂ ਸੜਕਾਂ 'ਤੇ ਫਿਰਦੇ ਅਵਾਰਾ ਕਹੇ ਜਾ ਕੇ ਦੁਰਕਾਰੇ ਜਾਂਦੇ ਇਹਨਾਂ ਡੌਗਸ ਦੀਆਂ ਅਸੀਂ ਇਹਨਾਂ ਦੀ ਗਿਣਤੀ ਨੂੰ, ਪਾਪੂਲੇਸ਼ਨ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਹਾਂ। ਫ੍ਰੀ ਆਫ ਕਾਸਟ ਉਹਨਾਂ ਦੇ ਆਪਰੇਸ਼ਨ ਕੀਤੇ ਜਾਂਦੇ ਨੇ। ਇਸੇ ਤਰ੍ਹਾਂ ਇੱਥੇ ਵੈਕਸੀਨੇਸ਼ਨ ਦੇ ਵੀ ਫ੍ਰੀ ਵੈਕਸੀਨ ਦੇ ਕੈਂਪ ਲਾਏ ਜਾਂਦੇ ਆ। ਹਲਕਾਅ ਦੀ ਵੈਕਸੀਨ, ਸੱਤ ਬਿਮਾਰੀਆਂ ਤੋਂ ਬਚਾਅ ਦੀ ਵੈਕਸੀਨ, ਸੈਵਨ ਇਨ ਵਨ ਵਗੈਰਾ ਵਗੈਰਾ। ਅਤੇ ਅਗਲੀ ਗੱਲ ਇਹ ਕਿ ਬਹੁਤ ਸਾਰੇ ਜ਼ਖਮੀ ਬਿਮਾਰਾਂ ਨੂੰ ਰੈਸਕਿਊ ਕਰਾ ਕੇ ਹੋਸਪਿਟਲ ਭੇਜਣਾ, ਆਪਰੇਸ਼ਨ ਕਰਾਉਣੇ, ਉੱਥੋਂ ਵਾਪਸ ਲਿਆਉਣਾ, ਉਹਨਾਂ ਦੀ ਪੋਸਟ ਆਪਰੇਟਿਵ ਕੇਅਰ ਉਹ ਵੀ ਕੀਤੀ ਜਾਂਦੀ ਹੈ।
ਇਹ ਤਰੀਕੇ ਤੋਂ ਆਇਆ ਬੇਬੀ।
ਇਹਨੂੰ
ਹੋਰ ਦੱਸਾਂ ਤਾਂ ਆਲੇ ਦੁਆਲੇ ਸ਼ਹਿਰ ਦੇ ਵਿੱਚ, ਪਿੰਡ ਦੇ ਵਿੱਚ ਜਿੱਥੋਂ ਕਿਤੋਂ ਪਤਾ ਲੱਗਦਾ ਕਿ ਜਿਹੜੇ ਜਾਨਵਰ ਨੇ, ਕਿਤੇ ਹਲਕੇ ਕੁੱਤੇ ਨੇ ਕਿਸੇ ਨੂੰ ਕੱਟ ਲਿਆ, ਕਿਤੇ ਕੁਛ ਆ, ਤਾਂ ਉਹਨਾਂ ਸਾਰਿਆਂ ਦੇ ਫਿਰ ਅਸੀਂ ਗਲੀਆਂ ਦੇ ਵਿੱਚ ਜਾ ਜਾ ਕੇ ਵੀ ਵੈਕਸੀਨ ਦੀ ਮੁਹਿੰਮ ਚਲਾਉਂਦੇ ਹਾਂ, ਕੈਂਪ ਲਗਾਉਂਦੇ ਹਾਂ। ਤਾਂ ਕੀ ਇਹ ਕੋਸ਼ਿਸ਼ਾਂ ਦੇ ਵਿੱਚ ਤੁਸੀਂ ਸਾਨੂੰ ਸਹਿਯੋਗ ਨਹੀਂ ਦਿਓਗੇ? ਥੋੜ੍ਹੀ ਜਿਹੀ ਮਦਦ ਕਰਨੀ ਹੈ ਜੀ। ਇਹ ਵਾਲਾ ਇੱਕ ਸਕੈਨਰ ਹੈ, ਉਹਨੂੰ ਤੁਸੀਂ ਸਕੈਨ ਕਰਕੇ ਉਹਦੇ 'ਤੇ ਤੁਸੀਂ ਪੈਸਾ ਪਾ ਸਕਦੇ ਹੋ, ਜਿਹਦਾ ਕਿ ਹਿਸਾਬ ਇਸ ਗਰੁੱਪ ਦੇ ਬਣੇ WhatsApp group ਦੇ ਵਿੱਚ ਹਰ ਰੋਜ਼ ਦਿੱਤਾ ਜਾਂਦਾ ਅਤੇ ਮਹੀਨੇ ਬਾਅਦ ਪੂਰਾ ਜਿਹੜਾ ਸਾਡਾ ਕੈਸ਼ ਬੁੱਕ ਹੈ ਉਹ ਰਜਿਸਟਰ ਵੀ ਦਿਖਾਇਆ ਜਾਂਦਾ। ਸੋ ਹਰ ਚੀਜ਼ ਪਾਰਦਰਸ਼ੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਇਕੱਲੇ ਇਕੱਲੇ ਡੋਗ ਦੀ ਰਿਪੋਰਟ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਿਸ ਦਿਨ ਕਿਹਨੇ ਖਾਧਾ, ਨਹੀਂ ਖਾਧਾ, ਕੀ ਖਾਣਾ ਪਾਇਆ ਗਿਆ, ਕੀ ਸੇਵਾ ਹੋਈ, ਦਾਨੀ ਸੱਜਣਾ ਵੱਲੋਂ ਕਿੰਨਾ ਪੈਸਾ ਦਿੱਤਾ ਗਿਆ। ਸੋ ਉਸ ਦੀ ਜਿਹੜਾ ਵੇਰਵਾ ਬਿਊਰਾ ਉਹ ਤੁਸੀਂ ਦੇਖ ਸਕਦੇ ਹੋ, ਉਹ ਦਿੱਤਾ ਜਾਂਦਾ ਅਤੇ ਅਜੇ ਵੀ ਸਾਨੂੰ ਹੋਰ ਦਾਨ ਦੀ ਜ਼ਰੂਰਤ ਹੈ, ਖਾਸ ਕਰਕੇ ਜਿਹੜੀ ਜਗ੍ਹਾ 'ਤੇ ਦਰਵੇਸ਼ ਤੁਸੀਂ ਖੇਡਦੇ ਤੁਰੇ ਫਿਰਦੇ ਵੀਲ ਚੇਅਰਸ ਦੇ ਉੱਪਰ ਮੂਵ ਕਰਦੇ ਦੇਖ ਸਕਦੇ ਹੋ, ਇਹ ਜਗ੍ਹਾ ਵੀ ਅਜੇ ਪੂਰੀ ਸਾਡੀ ਨਹੀਂ ਹੋਈ। ਇਹਨੂੰ ਖਰੀਦਣ ਦੇ ਲਈ ਵੀ ਅਜੇ ਕਾਫੀ ਪੈਸੇ ਦਰਕਾਰ ਆ। ਸੋ ਤੁਸੀਂ ਉਹਦੇ ਲਈ ਵੀ ਮਦਦ ਪਾ ਸਕਦੇ ਹੋ। ਰੋਜ਼ਾਨਾ ਕਿੰਨੀਆਂ ਹੀ ਸੱਤ ਅੱਠ ਹਜ਼ਾਰ ਦੀਆਂ ਦਵਾਈਆਂ ਇੱਥੇ ਲੱਗ ਜਾਂਦੀਆਂ ਨੇ, ਤਿੰਨ ਕੁ ਹਜ਼ਾਰ ਖਾਣੇ ਦਾ ਖਰਚਾ ਆਉਂਦਾ, ਤਾਂ ਜਿਹੜੇ ਸ਼ੈਲਟਰ 'ਚ ਦਸ ਕੁ ਹਜ਼ਾਰ ਦੇ ਕਰੀਬ ਖਰਚਾ ਆਉਂਦਾ, ਤਾਂ ਉਹਦੇ ਵਿੱਚ ਤੁਸੀਂ ਵੀ ਆਪਣਾ ਯੋਗਦਾਨ ਪਾਓ। ਉਮੀਦ ਹੈ ਤੁਸੀਂ ਇਸ ਸਕੂਨ ਦੇ ਭਾਗੀ ਬਣੋਗੇ, ਕਿਉਂਕਿ ਆਪਾਂ ਸ਼ੈਲਟਰ ਦੇ ਵਿੱਚ ਕਿਸੇ ਵੀ ਜੋ ਇੰਡੀ ਬਰੀਡ ਦਾ ਦੇਸੀ ਨਸਲ ਦਾ ਕੋਈ ਕੁੱਤਾ, ਕੋਈ ਸੜਕ 'ਤੇ ਅਪਾਹਜ, ਬਿਮਾਰ, ਜ਼ਖਮੀ ਕੋਈ ਵੀ ਹੈ, ਕੋਈ ਐਕਸੀਡੈਂਟਲ ਹੈ, ਕੁਛ ਵੀ ਹੈ, ਉਹਦਾ ਬਿਲਕੁਲ ਫ੍ਰੀ ਦੇ ਵਿੱਚ ਮੁਫਤ 'ਚ ਇਲਾਜ ਕਰਦੇ ਹਾਂ ਅਤੇ ਉਹ ਅਪਾਹਜਾਂ ਦਾ ਰੱਖ ਰਖਾਅ ਵੀ ਇੱਥੇ ਬਿਲਕੁਲ ਮੁਫਤ 'ਚ ਕੀਤਾ ਜਾਂਦਾ। ਕਿਸੇ ਤੋਂ ਇੱਕ ਪੈਸਾ ਵੀ ਆਪਾਂ ਡਿਮਾਂਡ ਨਹੀਂ ਕਰਦੇ। ਹਾਂ, ਆਪਣੀ ਖੁਸ਼ੀ ਦੇ ਨਾਲ ਕੋਈ ਡੋਨੇਸ਼ਨ, ਦਾਨ ਜਿੰਨਾ ਮਰਜ਼ੀ ਦੇਵੇ। ਸੋ ਜੇ ਆਪਾਂ ਇਹਨਾਂ ਤੋਂ ਹੀ ਪੈਸੇ ਉਗਰਾਹੁਣ ਦੀ ਜਾਂ ਲੈਣ ਦੀ ਕੋਸ਼ਿਸ਼ ਕਰ ਲਈ, ਫਿਰ ਤਾਂ ਸਾਡਾ ਇਹ ਸੰਸਥਾ ਬਣਾਉਣ ਦਾ, ਚਲਾਉਣ ਦਾ ਕੋਈ ਮਕਸਦ ਹੀ ਨਾ ਰਹਿ ਗਿਆ। ਫਿਰ ਤਾਂ ਅਸੀਂ ਵੀ ਹੋਸਪਿਟਲਸ ਵਾਲੇ ਚੱਕਰਾਂ 'ਚ ਪੈ ਗਏ ਜਿੱਥੇ ਪੇਡ ਕੰਮ ਚੱਲ। ਸਾਡੀ ਸੰਸਥਾ ਇਕੱਲੇ ਜ਼ੁਲਮ ਦਾ ਸ਼ਿਕਾਰ ਹੋਏ ਦਰਵੇਸ਼ਾਂ ਨੂੰ ਹੀ ਨਹੀਂ ਸੰਭਾਲਦੀ, ਬਲਕਿ ਜ਼ਾਲਮਾਂ ਨੂੰ ਸਜ਼ਾ ਦੇਣ ਲਈ ਕੋਰਟ ਕਚਹਿਰੀ ਥਾਣਿਆਂ ਦੇ ਵਿੱਚ ਮੁਫਤ ਕੇਸ ਵੀ ਲੜਦੀ ਹੈ। ਜਿਹੜਾ ਕਈ ਵਾਰ ਕੋਈ ਰਾਹ ਜਾਂਦਾ ਮਜ਼ਦੂਰੀ ਕਰਦਾ ਬੰਦਾ ਵੀ ਡੋਗ ਨੂੰ ਚੱਕ ਕੇ ਸ਼ੈਲਟਰ ਵਿੱਚ ਪਹੁੰਚਾ ਦਿੰਦਾ, ਉਸ ਦਾ ਯਕੀਨ ਨਾ ਟੁੱਟੇ। ਅਸੀਂ ਵੀ ਇਹ ਸੇਵਾ ਨਿਰੰਤਰ ਕਰਦੇ ਰਹੀਏ, ਇਹ ਬੱਚੇ ਘੁੱਗ ਵਸਣ ਅਤੇ ਆਉਣ ਵਾਲੇ ਸਮੇਂ 'ਚ ਵੀ ਪਤਾ ਨਹੀਂ ਕਿੰਨੇ ਬੇਸਹਾਰਿਆਂ ਨੂੰ ਇੱਥੇ ਸਹਾਰਾ ਮਿਲਦਾ ਰਹੇ। ਇਸ ਲਈ ਤੁਸੀਂ ਵੀ ਸਾਡਾ ਸਹਾਰਾ ਬਣੋ। ਇਹ ਸਾਡੀ ਸੰਸਥਾ ਜੀ, ਇਹਨੂੰ ਕੋਈ ਸਰਕਾਰੀ ਮਦਦ ਪ੍ਰਾਪਤ ਨਹੀਂ ਹੈਗੀ ਅਤੇ ਕੁਛ ਜਿਹੜੇ ਇਸ ਨੂੰ ਉਸਾਰਨ ਵਾਲੇ ਨੇ, ਜਿਨ੍ਹਾਂ ਨੇ ਜ਼ਮੀਨ ਅਜੇ ਅੱਧੀ ਕੁ ਖਰੀਦੀ ਆ ਆਪਾਂ ਅਤੇ ਬਾਕੀ ਦਾ ਬਸ ਬਿਆਨਾ ਹੀ ਹੋਇਆ ਹੋਇਆ, ਅਤੇ ਉਹਦੇ ਉੱਪਰ ਇਮਾਰਤ ਖੜ੍ਹੀ ਕੀਤੀ ਆ ਅਤੇ ਸਹਿਯੋਗੀ ਸੱਜਣਾ ਨੇ ਇਹਦੇ ਵਿੱਚ ਕਿਸੇ ਨੇ ਫਰਸ਼ ਪੱਕਾ ਕਰਵਾਤਾ, ਕਿਸੇ ਨੇ ਚਾਰ ਦੀਵਾਰੀ ਮਜ਼ਬੂਤ ਕਰਤੀ ਆ, ਇਸ ਤਰ੍ਹਾਂ ਨਾਲ ਮਦਦ ਹੋ ਰਹੀ ਆ ਅਤੇ ਫਿਰ ਵੀ ਅਜੇ ਬਹੁਤ ਬਹੁਤ ਕੁਛ ਕਰਨਾ ਬਾਕੀ ਆ। ਇਸ ਲਈ ਤੁਹਾਡੇ ਸਹਿਯੋਗ ਦੀ ਸਾਨੂੰ ਉਮੀਦ ਆ।
ਤਾਂ ਕਿ ਜੋ ਕੰਮ ਸਰਕਾਰਾਂ ਵੀ ਨਹੀਂ ਕਰ ਸਕੀਆਂ, ਆਪਾਂ ਉਹ ਵੀ ਕਰਨ ਦੀ ਕੋਸ਼ਿਸ਼ ਕਰੀਏ। ਸੁਪਨੇ ਸੱਚ ਹੋਣ, ਮੁਫਤ ਵਿੱਚ ਵੈਕਸੀਨੇਸ਼ਨ, ਮੁਫਤ ਦੇ ਵਿੱਚ ਨਸਬੰਦੀ, ਗਿਣਤੀ ਕਾਬੂ 'ਚ ਅਤੇ ਜੋ ਵੀ ਇਸ ਧਰਤੀ 'ਤੇ, ਭਾਰਤ ਪੰਜਾਬ ਦੀ ਧਰਤੀ 'ਤੇ ਜੀਵ ਰੁਲ ਰਹੇ ਨੇ, ਉਹਨਾਂ ਦੀ ਮੁਫਤ ਅਤੇ ਚੰਗੀ ਸੰਭਾਲ ਹੋ ਸਕੇ।